ਮੇਰਾ ਨਾਂ ਰੇਖਾ ਹੈ। ਮੇਰੇ
ਇਹ ਕਿਉਂ, ਕੀ ਹੋ ਗਿਆ? ਤੁਸੀਂ ਅੱਜ ਧਰਨਾ ਲਾਇਆ ਇੱਥੇ ਬਾਹਰ ਥਾਣੇ ਦੇ।
ਮੇਰੇ ਬੰਦੇ ਨੂੰ 10-12 ਦਿਨ ਹੋ ਗਏ ਕਿਡਨੈਪ ਕੀਤਾ, ਪਤਾ ਨਹੀਂ ਮਾਰਿਆ ਹੈ ਕਿ ਪਤਾ ਨਹੀਂ ਕੀ ਕੀਤਾ ਹੈ, ਸਾਨੂੰ ਦਿੰਦੇ ਨਹੀਂ ਪਏ। ਪੁਲਿਸ ਵਾਲੇ ਸਾਡੀ ਸੁਣਾਈ ਨਹੀਂ ਕਰਦੇ ਪਏ। ਅੱਜ 10-12 ਦਿਨ ਹੋ ਗਏ ਅਸੀਂ ਥਾਣੇ
ਨਹੀਂ, ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਘਰਦਿਆਂ ਨੇ ਹੀ ਚੱਕਿਆ ਉਹਨੂੰ?
ਹਾਂ, ਮੇਰੇ ਘਰਦਿਆਂ ਨੇ ਚੱਕਿਆ, ਮੇਰੇ ਭਰਾਵਾਂ ਨੇ ਚੱਕਿਆ, ਸਾਗਰੀ ਨੇ ਚੱਕਿਆ, ਮੇਰੇ ਚਾਚੇ ਨੇ ਵੀ ਚੱਕਿਆ।
ਕਾਰਨ ਕੀ ਹੋਏਗਾ? ਕਾਰਨ ਕੀ ਹੈ? ਕਾਰਨ ਕੀ ਹੋ ਗਿਆ?
ਕਾਰਨ ਕੁਛ ਨੀ ਗਾ, ਸਾਡੀ ਲਵ ਮੈਰਿਜ, ਮੈਂ ਆਪਦੀ ਮਰਜ਼ੀ ਨਾਲ ਵਿਆਹ ਕਰਾਇਆ ਏ।
ਇਸੇ ਕਰਕੇ ਚੱਕਿਆ? ਇਸੇ ਕਰਕੇ ਚੱਕਿਆ ਕਿ ਲਵ ਮੈਰਿਜ ਕਰਾਈ ਹੈ?
ਲਵ ਮੈਰਿਜ ਮੇਰੀ ਮਰਜ਼ੀ ਨਾਲ ਕਰਾਈ ਏ। ਸਾਡੇ ਘਰਦਿਆਂ ਦੀ ਰਾਏ ਮਰਜ਼ੀ ਸੀਗੀ, ਉਹਨਾਂ ਨੇ ਕਿਹਾ ਹੈ ਸੀਗਾ।
ਕਿੰਨੇ ਕਿੰਨੇ ਸਾਲ ਹੋ ਗਏ ਮੇਰੇ ਵਿਆਹ ਨੂੰ?
ਸਾਡੇ ਵਿਆਹ ਨੂੰ 5 ਸਾਲ ਹੋ ਗਏ, ਛੇਵਾਂ ਸਾਲ ਹੋ ਗਿਆ, ਮੇਰੀ ਨਿੱਕੀ ਜਿਹੀ ਕੁੜੀ ਹੋ ਗਈ ਏ।
ਕਿੰਨੇ ਬੱਚੇ ਤੁਹਾਡੇ?
ਮੇਰੇ ਪਹਿਲਾ ਬੱਚਾ ਕੁੜੀ ਏ।
ਕੀ ਕੀ ਗੱਲ ਹੋ ਗਈ ਹੈ ਭੈਣ ਜੀ? ਕਿਵੇਂ ਤੁਸੀਂ ਇਹ ਧਰਨਾ ਲਾਇਆ ਹੈ ਜਿੱਥੇ ਥਾਣੇ ਦੇ ਬਾਹਰ?
ਸਾਡਾ ਭਰਾ ਨਹੀਂ ਮਿਲਦਾ ਵਾ, 10-12 ਦਿਨ ਹੋ ਗਏ ਨੇ, ਸਾਨੂੰ ਕੁਝ ਨਹੀਂ ਪੁਲਿਸ ਵਾਲੇ ਦੱਸਦੇ ਪਏ ਨੇ। ਕਿਹੜੀ ਵਜ੍ਹਾ ਨਾਲ ਦੱਸਦੇ ਕਿਉਂ ਨਹੀਂ ਪਏ? ਨਿੱਕੀ ਜਿਹੀ ਹੁੰਦੀ ਗੁੜੀਆ ਏ, ਦੱਸੋ ਅਸੀਂ ਕਿਹੜੇ ਪਾਸੇ ਜਾਈਏ?
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਅਸੀਂ ਕਿਲਚੇ ਵਾਲੇ।
ਤੇ ਕੀ ਹੋਇਆ ਕੀ ਇਹ ਭਰਾ ਤੁਹਾਡੇ ਨੂੰ?
ਭਰਾ ਨੂੰ ਇਹ ਕਿਡਨੈਪ ਕਰਕੇ ਲੈ ਗਏ ਕੁੜੀ ਦੇ ਭਰਾ, 10-12 ਦਿਨ ਹੋ ਗਏ ਨੇ, ਪਤਾ ਨਹੀਂ ਕਿਉਂ ਨਹੀਂ ਮੇਰੇ ਭਰਾ ਨੂੰ ਦਿੰਦੇ ਪਏ। ਸਾਡਾ ਭਰਾ ਜਿਵੇਂ ਵੀ ਹੈਗਾ, ਸਾਡਾ ਭਰਾ ਦੇ ਦੇਣ।
ਕਿਡਨੈਪ ਕਿਹਨੇ ਕੀਤਾ?
ਕੁੜੀ ਦੇ ਭਰਾਵਾਂ ਨੇ।
ਕੀ ਉਹਨਾਂ ਨਾਲ
ਸਾਗਰ ਨੇ, ਵੰਸ਼ੀ ਨੇ, ਸੁੱਖੀ ਨੇ ਵੀ ਕੀਤਾ ਹੈ, ਇੱਕ ਬੱਗੀ ਹੈ, ਦੋ ਛਪਾਨੀ ਹੈ, ਉਹ ਦੂਜਾ ਸਕਚੈਨ ਹੈ। 10-12 ਜਣੇ ਮੁੰਡੇ ਨੇ ਮੇਰੇ ਭਰਾ ਨੂੰ ਫੜ ਕੇ ਬੈਠੇ ਹੋਏ ਨੇ। ਪਤਾ ਨਹੀਂ ਮੇਰੇ ਭਰਾ ਨੂੰ ਮਾਰਤਾ ਕਿ ਕੀ ਕੀਤਾ ਹੈ। ਸਾਡਾ ਭਰਾ ਦੇ ਦੇਣ। ਕਿੱਥੇ ਮੇਰੇ ਭਰਾ ਨੂੰ ਇਹਨਾਂ ਰੱਖਿਆ ਹੈ? ਆਏ ਆਏ, ਸਾਡੇ ਭਰਾ ਨਾਲ ਸਾਡੀ
ਨਹੀਂ, ਕਿਉਂ ਚੱਕਿਆ ਕਿਉਂ ਉਹਨਾਂ ਨੂੰ?
ਪਤਾ ਨਹੀਂ ਕਿਉਂ ਚੱਕਿਆ ਹੈ। ਇਹਨਾਂ ਲਵ ਮੈਰਿਜ ਕਰਾਈ ਸੀ, 5 ਸਾਲ ਹੋ ਗਏ ਨੇ ਸਾਡੇ ਭਰਾ ਨੂੰ, ਉਦੋਂ ਤਾਂ ਕੁਛ ਕਿਹਾ ਨਹੀਂ। ਜਾਂ ਤਾਂ ਫਿਰ ਦੋਵਾਂ ਨੂੰ ਮਾਰ ਦਿੰਦੇ, ਦੋ ਧੀਆਂ ਦਾ ਪਿਓ ਬਣ ਗਿਆ ਸੀ ਤਾਂ ਹੁਣ ਕਿਉਂ ਨੂੰ ਕੱਤ ਮਾਰਿਆ ਹੈ? ਆਹ ਨਿੱਕੀ ਜਿਹੀ
ਸਰ, ਕੀ ਗੱਲ ਹੋ ਗਈ ਅੱਜ ਥਾਣੇ ਦੇ ਬਾਹਰ ਜਿਹੜਾ ਧਰਨਾ ਲੱਗਾ ਹੋਇਆ ਜੀ?
ਇਹ 30 ਤਰੀਕ ਨੂੰ ਇੱਕ ਲੜਕਾ ਅਗਵਾ ਹੋਇਆ ਸੀਗਾ। ਉਹਦੇ ਸੰਬੰਧ ਵਿੱਚ 31 ਤਰੀਕ ਨੂੰ ਸਾਡੇ ਕੋਲ ਇਨਫੋਰਮੇਸ਼ਨ ਆਈ, ਮੁਕੱਦਮਾ ਦਰਜ ਕੀਤਾ, 306 ਨੰਬਰ ਮੁਕੱਦਮਾ। ਉਹਦੇ ਲੜਕਾ ਅਜੇ ਮਿਲਿਆ ਨਹੀਂ, ਉਹਦੇ ਵਾਰਸ ਹੈ। ਇਨਵੈਸਟੀਗੇਸ਼ਨ ਜਾਰੀ ਹੈ, ਬਹੁਤ ਜਲਦੀ ਅਸੀਂ
ਸਰ, ਪਰਚਾ ਕੱਟਿਆ ਗਿਆ ਚੁੱਕਾ?
ਹਾਂਜੀ, FIR lodge.
ਤੇ ਪਰਿਵਾਰ ਦਾ ਕਹਿਣਾ ਹੈ ਕਿ ਅਰੈਸਟ ਕੀਤਾ ਤੁਸੀਂ ਕੋਈ ਬੰਦਾ ਤੇ
ਨਹੀਂ, ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਠੀਕ, ਬੰਦਾ ਕੋਈ ਅਰੈਸਟ ਕੀਤਾ ਜੀ?
ਜਦੋਂ ਵੀ ਹੋਵੇਗਾ ਦੱਸਾਂਗੇ ਅਸੀਂ, ਮੀਡੀਆ ਨੂੰ ਸਾਰਾ ਕੁਝ ਦੱਸਾਂਗੇ ਜਦੋਂ ਵੀ ਹੋਇਆ।
ਪਰਿਵਾਰ ਦਾ ਇਹ ਇਲਜ਼ਾਮ ਹੈ ਕਿ ਸਾਡਾ ਜਿਹੜਾ ਲੜਕਾ ਉਹ ਮਾਰ ਦਿੱਤਾ ਗਿਆ, ਕੋਈ ਇਸ ਤਰ੍ਹਾਂ ਦੀ ਗੱਲਬਾਤ ਸਾਹਮਣੇ ਆਈ ਹੈ?
ਨਹੀਂ, ਅਜੇ ਇਨਵੈਸਟੀਗੇਸ਼ਨ 'ਚ ਇਹ ਚੀਜ਼ਾਂ ਕੋਈ ਨਹੀਂ ਆਈ, ਜਦੋਂ ਵੀ ਹੋਈ ਜ਼ਰੂਰ ਦੱਸਾਂਗੇ।